ਜਿੰਦਾਬਾਦ।
ਅੰਜੂ ਵਰਮਾ ਆਮ ਆਦਮੀ ਪਾਰਟੀ ਅੰਜੂ ਵਰਮਾ ਚੋਣ ਨਿਸ਼ਾਨ ਝਾੜੂ।
ਜਿੰਦਾਬਾਦ। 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 ਜਿੰਦਾਬਾਦ।
ਝਾੜੂ। ਚੋਣ ਨਿਸ਼ਾਨ ਜਿੱਤੇਗੀ ਵੀ ਜਿੱਤੇਗੀ।
ਝਾੜੂ। ਅੰਜੂ ਵਰਮਾ ਜਿੱਤੇਗੀ।
ਜਿੱਤੇਗੀ ਵੀ ਜਿੱਤੇਗੀ।
ਅੰਜੂ ਵਰਮਾ ਜਿੱਤੇਗੀ।
ਹਾਂਜੀ ਮੈਡਮ, ਅੱਜ ਕੀ ਚੋਣ ਪ੍ਰਚਾਰ ਕਰ ਰਹੇ, ਕਿਸ ਮੁੱਦੇ ਨੂੰ ਲੈ ਕੇ, ਵਾਰਡ ਦੀ ਕੀ ਸਮੱਸਿਆਵਾਂ, ਸਾਰਾ ਦੱਸੋ, ਕਿਹੜੀ ਪਾਰਟੀ ਤੋਂ ਖਲੋਤੇ, ਕੀ ਇਹਦਾ ਪ੍ਰੋਗਰਾਮ?
ਤੇ ਮੈਂ ਅੰਜੂ ਵਰਮਾ, ਜ਼ਿਲ੍ਹਾ ਪ੍ਰਧਾਨ।
ਹਾਂਜੀ।
ਮੈਨੂੰ ਪਾਰਟੀ ਨੇ ਜਿਹੜਾ ਇਹ ਮਾਣ ਬਖਸ਼ਿਆ ਵਾ ਤੇ ਮੈਂ 10 ਵਾਰਡ ਤੋਂ ਆਪਣੀ ਜਿਹੜੀ ਆ ਦਾਅਵੇਦਾਰੀ ਮੇਰੀ ਟਿਕਟ ਦੀ ਆ ਔਰ ਮੈਂ ਐਮਸੀ ਦੀ ਚੋਣ ਲੜ ਰਹੀ ਆ।
ਹਾਂਜੀ।
ਸੋ ਮੈਂ ਵਾਰਡ ਦੇ ਵਿੱਚ ਅਸੀਂ ਲੋਕਾਂ ਦੇ ਵਿੱਚ ਵਿਚਰ ਰਹੇ ਆ, ਬਹੁਤ ਹੀ ਵਧੀਆ ਰਿਸਪੌਂਸ ਲੋਕਾਂ ਦਾ ਮਿਲ ਰਿਹਾ ਵਾ, ਕਿਉਂਕਿ ਆਮ ਆਦਮੀ ਪਾਰਟੀ ਨੇ ਜਿਹੜੇ ਕੰਮ ਕੀਤੇ ਉਹ ਲੋਕ ਭਲੀ ਭਾਂਤੀ ਜਾਣਦੇ ਆ। ਉਹਨਾਂ ਕੰਮਾਂ ਦੇ ਆਧਾਰ ਤੇ ਅਸੀਂ ਵੋਟ ਮੰਗ ਰਹੇ ਆ ਔਰ ਅਸੀਂ ਇਹ ਸਾਨੂੰ ਯਕੀਨ ਆ ਕਿ ਲੋਕ ਕੰਮਾਂ ਦੇ ਆਧਾਰ ਤੇ ਸਾਨੂੰ ਵੋਟ ਦੇਣਗੇ।
ਜਿੱਤ ਕੇ ਤੁਸੀਂ ਇਹ ਵਾਰਡ ਦੀਆਂ ਕਿਹੜੀਆਂ ਪ੍ਰੋਬਲਮਸ ਆ ਜਿਹਦਾ ਹੱਲ ਕਰੋਗੇ, ਇਸ ਵਾਰਡ ਦੀਆਂ ਪ੍ਰੋਬਲਮ ਜਿਹੜੀਆਂ?
ਵੇਖੋ ਜੀ, ਇਸ ਵਾਰਡ ਦੀਆਂ ਮੇਰੇ ਕੋਲੋਂ ਹਰ ਵਕਤ ਇਹੀ ਸ਼ਿਕਾਇਤਾਂ ਆਉਂਦੀਆਂ। ਸਭ ਤੋਂ ਮੇਨ ਸਾਡਾ ਸੀਵਰੇਜ ਦੀ ਪ੍ਰੋਬਲਮ ਆ। ਸੀਵਰੇਜ ਦੀ ਪ੍ਰੋਬਲਮ ਸਾਡੀ ਇਹਨਾਂ ਮਹੱਲੇ ਦੀ ਹੱਲ ਹੋ ਗਈ ਤੇ ਮੇਰਾ ਖਿਆਲ ਹੈ ਕਿ ਸਾਡੀ ਹੋਰ ਕੋਈ ਸਮੱਸਿਆ ਜਿਹੜੀ ਉਹ ਬਿਲਕੁਲ ਨਿੱਕੀ ਰਹਿ ਜਾਏਗੀ। ਇਸ ਕਰਕੇ ਸਭ ਤੋਂ ਮੇਨ ਮੇਰਾ ਹੈਗਾ ਕੰਮ ਕਿ ਮੈਂ ਇਸ ਏਰੀਏ ਦਾ ਸਾਰਾ ਜਿਹੜਾ ਵਾ ਸੀਵਰੇਜ ਦਾ ਜਿਹੜਾ ਆਪਾਂ ਚੇਂਜ ਕੀਤਾ ਜਾਵੇ, ਕਿਉਂਕਿ ਜੇ ਸਾਡਾ ਸੀਵਰੇਜ ਦੀ ਸਮੱਸਿਆ ਚੇਂਜ ਹੋ ਗਈ, ਬਾਕੀ ਇਹ ਲਾਈਟਾਂ ਵਗੈਰਾ ਦੀ ਪ੍ਰੋਬਲਮ ਕੋਈ ਨਹੀਂ ਆਏਗੀ ਕਿਸੇ ਤਰ੍ਹਾਂ ਦੀ, ਕਿਉਂਕਿ ਗਲੀਆਂ ਨਾਲੀਆਂ ਜਿਹੜੀਆਂ ਵਾ ਉਹ ਫਿਰ ਉਹਦੇ ਆਧਾਰ ਤੇ ਬਣੀਆਂ ਜਾਣਗੀਆਂ। ਔਰ ਮੈਂ ਇਹ ਤੁਹਾਨੂੰ ਯਕੀਨ ਦਿਵਾਉਂਦੀ ਆ ਵਾਰਡ ਵਾਸੀਆਂ ਨੂੰ ਵੀ ਕਿ ਆਪਾਂ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇਸ ਵਾਰਡ ਨੂੰ ਸਵਾਰਾਂਗੇ।
ਕੀ ਨਾਮ ਹੈ ਹਰੀ ਭਾਈ ਤੇ ਕਿੱਧਰ ਆਏ ਜੀ, ਕੀ ਪ੍ਰੋਗਰਾਮ ਇੱਧਰ?
ਇਹ ਮੈਂ ਜੀ Tejinder Harry, state joint secretary, Aam Aadmi Party. So Aam Aadmi Party ਪਹਿਲੀ ਵਾਰ ਨਗਰ ਕੌਂਸਲ ਦੀ ਚੋਣਾਂ ਦੇ ਵਿੱਚ ਭਾਗ ਲੈ ਰਹੀ ਹੈ। ਇਸ ਤੋਂ ਪਹਿਲਾਂ ਤੇ ਕਾਂਗਰਸ ਅਕਾਲੀ ਹੀ ਜਿਹੜੇ ਹੀ ਐਮਸੀ ਬਣਦੇ ਰਹੇ। ਸੋ ਉਹਨਾਂ ਨੇ ਪਿਛਲੇ 10 ਸਾਲਾਂ ਤੋਂ ਤੇ ਪਹਿਲਾਂ ਤੋਂ ਇਲੈਕਸ਼ਨ ਨਹੀਂ ਹੋਣ ਦਿੱਤੀ ਤੇ ਅਸੀਂ ਬੜਾ ਲੜ ਝਗੜ ਕੇ ਜਿਹੜੇ ਆ ਉਹ ਇਲੈਕਸ਼ਨ ਜਿਹੜੀ ਕਰਵਾਈ ਆ ਕੋਰਟ ਦੇ ਵਿੱਚ, ਜਿਹੜੀਆਂ ਉਹਨਾਂ ਦੀ ਰਿਟਾਂ ਉਹਨਾਂ ਸਾਰਿਆਂ ਦਾ ਜਵਾਬ ਦਿੱਤਾ। ਉਸ ਤੋਂ ਬਾਅਦ ਪਹਿਲੀ ਵਾਰੀ ਆ ਵੀ ਇੱਕ ਸਾਰੀਆਂ ਵਾਰਡਾਂ ਦੇ ਵਿੱਚ ਇਲੈਕਸ਼ਨ ਹੋ ਰਹੀ ਆ। ਜੋ ਲੋਕੀ ਜੋ ਇਹਨਾਂ ਨੇ ਪਿਛਲੀ ਵਾਰੀ ਧੱਕੇਸ਼ਾਹੀਆਂ ਕੀਤੀਆਂ, ਲੋਕਾਂ ਦੇ ਕਾਗਜ਼ ਜਿਹੜੇ ਆ ਰਿਜੈਕਟ ਕੀਤੇ ਜਾਂ ਉਹਨਾਂ ਦੀਆਂ ਫਾਈਲਾਂ ਪਾੜੀਆਂ, ਸੋ ਆਮ ਆਦਮੀ ਪਾਰਟੀ ਨੇ ਕੁਛ ਐਸਾ ਜਿਹੜਾ ਨਹੀਂ, ਬੜੀ ਸਮੂਥਲੀ ਜਿਹੜੀ ਆ ਉਹ ਇਲੈਕਸ਼ਨ ਕਰਾਈ ਆ।
ਚੋਣ ਮੁਹਿੰਮ ਨੂੰ ਕਿਸ ਤਰ੍ਹਾਂ ਮੰਨਦੇ ਜਿਹੜੀ?
ਚੋਣ ਮੁਹਿੰਮ ਬਹੁਤ ਵਧੀਆ ਚੱਲਣ ਦੀ ਹੈ ਜੀ। ਸ਼ਹਿਰ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਵੀ ਲੋਕਾਂ ਨੂੰ ਜਿਸ ਤਰ੍ਹਾਂ 2022 ਦੇ ਵਿੱਚ ਪੰਜਾਬ ਦੇ ਵਿੱਚ ਇੱਕ ਬਦਲਾਵ ਦੀ ਆਸ ਸੀ, ਸੋ ਨਗਰ ਕੌਂਸਲ ਤਰਨਤਾਰਨ ਦੇ ਵਿੱਚ ਇੱਕ ਤਗੜਾ ਬਦਲਾਵ ਆ ਰਿਹਾ ਜੀ। ਇੱਕ ਇਮਾਨਦਾਰ ਜਿਹੜੇ ਆ ਐਮਸੀ ਜਿਹੜੇ ਆ ਉਹ ਚੁਣ ਕੇ ਨਗਰ ਕੌਂਸਲ ਦੇ ਵਿੱਚ ਜਾਣਗੇ ਔਰ ਸ਼ਹਿਰ ਦਾ ਵਿਕਾਸ ਕਰਨਗੇ। ਸ਼ਹਿਰ ਦੀ ਬਹੁਤ ਬੁਰੀ ਹਾਲਤ ਆ, ਸੀਵਰ, ਲਾਈਟਾਂ, ਅਜੇ ਤੱਕ ਅਸੀਂ ਇੰਨੇ ਸਾਲ ਆਜ਼ਾਦੀ ਹੋ ਗਏ, ਅਜੇ ਤੱਕ ਜੇ ਗਲੀਆਂ ਦੇ ਵਿੱਚ ਇਹ ਚੀਜ਼ਾਂ ਨਹੀਂ ਸਹੀ ਕਰ ਸਕੇ ਤਾਂ ਕੀ ਫਾਇਦਾ ਵਾ ਐਮਸੀ ਬਣਨ ਦਾ?
ਹੁਣ ਕੀ ਕਰੋਗੇ ਜਿਹੜੇ?
ਵੇਖੋ ਜੀ, ਅਸੀਂ ਨਵਾਂ ਜਿਹੜਾ ਵਾ ਅਸੀਂ ਸ਼ਹਿਰ ਦੇ ਵਿੱਚ ਸੀਵਰ ਸਿਸਟਮ ਨਵਾਂ ਲੈ ਕੇ ਆਵਾਂਗੇ, ਲਾਈਟਾਂ ਲਾਵਾਂਗੇ, ਸੀਸੀਟੀਵੀ ਕੈਮਰੇ ਬਾਰੇ ਵਿਚਾਰ ਚੱਲ ਰਿਹਾ ਵਾ ਵੀ ਬਿਲਕੁਲ ਜਿਹੜਾ ਵਾ ਉਹ ਸੇਫਟੀ ਵੀ ਹੋਊਗੀ। ਤੇ ਤੁਸੀਂ ਵੇਖੋਗੇ ਵੀ ਪਹਿਲੀ ਵਾਰ ਨਗਰ ਕੌਂਸਲ ਦੇ ਵਿੱਚ ਵਿਕਾਸ ਜਿਹੜਾ ਵਾ ਉਹ ਤੇਜ਼ੀ ਦੇ ਨਾਲ ਹੋਊਗਾ ਜੀ।
ਮੈਂ ਨਾ ਫਾਰਮ ਜ਼ਰੂਰ ਭਰੇ ਸੀ, ਪਰ ਮੇਰਾ ਜਿਹੜੇ ਕੈਂਡੀਡੇਟ ਆ, ਮਜ਼ਬੂਤ ਕੈਂਡੀਡੇਟ ਆ 10 ਨੰਬਰ ਵਾਰਡ ਚੋਂ ਅੰਜੂ ਵਰਮਾ ਜੀ, ਮੈਂ ਇਹਨਾਂ ਦੇ ਹੱਕ ਦੇ ਵਿੱਚ ਵਾਪਸ ਲਏ ਆ। ਮੇਰੇ ਕੋਲ ਭੁੱਲਰ ਸਾਹਿਬ ਵੀ ਆਏ ਸੀ, ਉਹਨਾਂ ਨੇ ਕਿਹਾ ਆਪਾਂ ਪਾਰਟੀ ਦੇ ਵਿਰੁੱਧ ਨਹੀਂ ਜਾਣਾ ਤੇ ਪਾਰਟੀ ਦੇ ਮੈਂ ਨਾਲ ਆ ਤੇ ਅੰਜੂ ਵਰਮਾ ਜੀ ਨੂੰ ਜਿਤਾ ਕੇ ਅਸੀਂ ਮੇਅਰ ਬਣਾਵਾਂਗੇ।